ثار ਵਾਲੀ ਪੁਲਿਸ ਮੁਲਾਜ਼ਮ ਦੀ ਕਰੋੜਾਂ ਦੀ ਕੋਠੀ ਉੱਤੇ ਭਗਵੰਤ ਮਾਨ ਦੀ ਨਜ਼ਰ। ثار ਵਾਲੀ ਦੀ ਕੋਠੀ ਉੱਤੇ ਚੱਲੇਗਾ ਬਲਡੋਜ਼ਰ। ਭਗਵੰਤ ਮਾਨ ਨੇ ਕਿਹਾ ਕਿਸੇ ਨੂੰ ਨਹੀਂ ਬਖਸ਼ਾਂਗੇ ਚਾਹੇ ਕੋਈ ਅਫਸਰ ਹੈ ਜਾਂ ਫਿਰ ਆਮ ਆਦਮੀ। ਇਸ ਸਮੇਂ ਦੀ ਵੱਡੀ ਖਬਰ। ਸੋ ਸੀ ਗਾਲ ਦੋਸਤੋ ਮੈਂ ਗੁਰਮਖ ਸੰਧੂ ਤੁਸੀਂ ਦੇਖ ਰਹੇ ਹੋ ਜੀ ਜੱਟ ਬਾਬੇ ਟੈਲੀਵਿਜ਼ਨ ਮਿੱਤਰੋ ਕਈ ਦਿਨਾਂ ਤੋਂ ਇੱਕ ਮੁੱਦਾ ਚਰਚਾ ਦੇ ਵਿੱਚ ਆ ਬਠਿੰਡਾ ਦੀ ਰਹਿਣ ਵਾਲੀ ਆਵਨਦੀਪ ਕੌਰ ਜੋ ਕਿ ਥਾਰ ਗੱਡੀ ਵਿੱਚ 17 ਗ੍ਰਾਮ ਦੇ ਨਾਲ ਫੜੀ ਗਈ ਸੀ ਉਸ ਤੋਂ ਬਾਅਦ ਕਈ ਪਰਤਾਂ ਖੁੱਲੀਆਂ ਅਤੇ ਕਈ ਖੁੱਲਣੀਆਂ ਹਲੇ ਬਾਕੀ ਨੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਚਰਚਾ ਵੀ ਹੈ ਕੁਝ ਕੁ ਲੋਕਾਂ ਦਾ ਕਹਿਣਾ ਹੈ ਕਿ ਇਸ ਦੇ ਉੱਪਰ ਵੱਡਾ ਐਕਸ਼ਨ ਹੋਵੇਗਾ ਇਸ ਦਾ ਹੁਣ ਤੱਕ ਦਾ ਸਾਰਾ ਭੇਦ ਖੁੱਲੇਗਾ ਪਰ ਕੁਝ ਕੁ ਲੋਕਾਂ ਦਾ ਕਹਿਣਾ ਕਿ ਇਹ ਮਸਲਾ ਇੱਥੇ ਹੀ ਬੰਦ ਹੋ ਜਾਵੇਗਾ ਵੱਡੇ ਮਗਰ ਮੱਛ ਨੇ ਜਿਹੜੇ ਉਹ ਸਾਹਮਣੇ ਨਹੀਂ ਆਉਣਗੇ ਕਾਫੀ ਦਿਨਾਂ ਤੋਂ ਲੋਕ ਉਮੀਦ ਕਰ ਰਹੇ ਸੀ ਕਿ ਭਗਵਾਨ ਦਮਾਨ ਇਸ ਨੂੰ ਲੈ ਕੇ ਕੋਈ ਬਿਆਨ ਦੇਣਾ ਕਿਉਂਕਿ ਕਾਫੀ ਦਿਨਾਂ ਤੋਂ ਆਪਾਂ ਨੇ ਪੰਜਾਬ ਦੇ ਵਿੱਚ ਦੇਖਿਆ ਕਿ ਪੀੜਾ ਪੰਜਾ ਜਿਹੜਾ ਬਹੁਤ ਸਾਰੇ ਉਹਨਾਂ ਲੋਕਾਂ ਦੇ ਘਰਾਂ ਉੱਪਰ ਚੱਲਿਆ ਜਿਹੜੇ ਕਿ ਨਸ਼ੇ ਵਗੈਰਾ ਸਪਲਾਈ ਕਰਦੇ ਸੀ ਪਰ ਹੁਣ ਲੋਕਾਂ ਦਾ ਕਹਿਣਾ ਕਿ ਜਿਹੜੇ ਗਰੀਬ ਲੋਕ ਨੇ ਉਹਨਾਂ ਦੇ ਘਰਾਂ ਦੇ ਉੱਪਰ ਤਾਂ ਪੀਲਾ ਪੰਜਾ ਚੱਲ ਗਿਆ ਬਲਡੋజర్ ਚੱਲ ਗਿਆ ਪਰ ਜਿਹੜੇ ਵੱਡੇ ਲੋਕ ਨੇ ਉਹਨਾਂ ਦੇ ਘਰਾਂ ਉੱਪਰ ਪੀਲਾ ਪੰਜਾ ਨਹੀਂ ਚੱਲਦਾ ਜਦੋਂ ਤੋਂ ਥਾਰ ਵਾਲੀ ਕੁੜੀ ਫੜੀ ਗਈ ਐਟੇ ਦੇ ਨਾਲ ਉਸ ਤੋਂ ਬਾਅਦ ਚਰਚਾ ਛਿੜੀ ਸੀ ਲੋਕਾਂ ਦੀ ਕਿ ਇਸ ਦੀ ਕਰੋੜਾਂ ਦੀ ਕੋਠੀ ਦੇ ਉੱਪਰ ਵੀ ਜਾਂਚ ਕਰਕੇ ਬਲਡੋਡਰ ਜ਼ਰੂਰ ਚਲਾਓ ਕਿਉਂਕਿ ਲੋਕਾਂ ਦਾ ਕਹਿਣਾ ਕਿ ਇਹ ਮਾਮੂਲੀ ਜੀ ਪੁਲਿਸ ਮੁਲਾਜ਼ਮ ਹੈ ਅਤੇ ਇਸ ਨੇ ਕਰੋੜਾਂ ਰੁਪਈਆ ਦੀ ਜ਼ਮੀਨ ਜਾਇਦਾਦ ਇੱਕਠੀ ਕਰ ਲਈ ਤੇ ਪਿੱਛੋਂ ਬਹੁਤ ਕਹਿੰਦੇ ਗਰੀਬ ਪਰਿਵਾਰ ਦੀ ਕੁੜੀ ਐ ਇੰਨੀ ਜ਼ਮੀਨ ਜਾਇਦਾਦ ਆਈ ਕਿੱਥੋਂ ਭਗਵੰਤ ਮਾਨ ਹਾਲੇ ਤੱਕ ਕੁਝ ਬੋਲੇ ਤਾਂ ਨਹੀਂ ਸੀ ਪਰ ਉਹਨਾਂ ਨੇ ਕੁਝ ਘੰਟੇ ਪਹਿਲਾਂ ਹੁਣ ਇੱਕ ਪੋਸਟ ਪਾ ਦਿੱਤੀ ਐ ਵਾਕਿਆ ਦਾ ਲਿਖਿਆ ਹੈ ਉਸ ਦੇ ਉੱਪਰ ਕੀ ਲਿਖਿਆ ਹੈ ਪੜ੍ਹ ਕੇ ਵੀ ਸੁਣਾ ਦਿੰਨਾ ਮੈਂ ਤੁਹਾਨੂੰ ਇੱਥੇ ਤੁਸੀਂ ਭਗਵੰਤ ਮਾਨ ਦੀਆਂ ਕੁਝ ਲਿਖੀਆਂ ਗੱਲਾਂ ਨੂੰ ਧਿਆਨ ਨਾਲ ਸਮਝਿਓ ਇਹਦੇ ਵਿੱਚ ਲਿਖਿਆ ਗਿਆ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਮਹਮ ਤਹਿਤ ਹਰ ਰੋਜ਼ ਨਸ਼ਾ ਤਸਕਰਾਂ ਦੇ ਘਰਾਂ ਤੇ ਬਲਡੋਜ਼ਰ ਚੱਲ ਰਿਹਾ ਹੈ ਨਸ਼ੇ ਦੇ ਕਾਰੋਬਾਰ 'ਚ ਸ਼ਾਮਲ ਕਿਸੇ ਵੀ ਅਫਸਰ ਨੂੰ ਬਖਸ਼ਿਆ ਨਹੀਂ ਜਾਵੇਗਾ। ਲੋਕਾਂ ਦੇ ਘਰਾਂ 'ਚ ਸੱਥਰ ਵਿਸ਼ਾਕ ਕੇ ਪਾਪ ਦੀ ਕਮਾਈ ਨਾਲ ਬਣਾਏ ਮਹਿਲ ਅਸੀਂ ਰਹਿਣ ਨਹੀਂ ਦੇਣੇ। ਇੱਥੇ ਇੱਕ ਸਾਫ ਸਾਫ ਜੀ ਤੁਹਾਨੂੰ ਦਿਖਾਈ ਦੇ ਰਹੀ ਹੋਵੇਗੀ ਇੱਥੇ ਲਿਖਿਆ ਉਹਨਾਂ ਨੇ ਕਿ ਨਸ਼ੇ ਦੇ ਕਾਰੋਬਾਰ 'ਚ ਸ਼ਾਮਲ ਕਿਸੇ ਵੀ ਅਫਸਰ ਨੂੰ ਬਖਸ਼ਿਆ ਨਹੀਂ ਜਾਵੇਗਾ। ਇੱਥੇ ਭਗਵੰਤਮਾਨ ਸਾਹਿਬ ਥਾਰ ਵਾਲੀ ਕੁੜੀ ਦੇ ਨਾਲ ਜੁੜੇ ਹੋਏ ਵੱਡੇ ਮਗਰਮਛਾਂ ਦੀ ਗੱਲ ਕਰ ਰਹੇ ਨੇ ਜਿਵੇਂ ਪੰਜਾਬ ਦੇ ਵਿੱਚ ਚਰਚਾ ਕਿ ਇਸ ਦੇ ਨਾਲ ਕਈ ਵੱਡੇ ਅਫਸਰ ਰਲੇ ਹੋਏ ਨੇ। ਇਥੇ ਸਾਫ਼-ਸਾਫ਼ ਲਿਖ ਦਿੱਤਾ ਹੈ ਭਗਵਾਨ ਤੁਮਾਨ ਨੇ ਕਿ ਕਿਸੇ ਵੀ ਅਫਸਰ ਨੂੰ ਬਖਸ਼ਿਆ ਨਹੀਂ ਜਾਵੇਗਾ ਅਤੇ ਹੁਣ ਬਹੁਤ ਸਾਰੇ ਲੋਕ ਕਹਿਣਗੇ ਕਿ ਇਹ ਇਸ ਥਾਰ ਵਾਲੀ ਕੁੜੀ ਵਾਸਤੇ ਨਹੀਂ ਲਿਖਿਆ ਤਾਂ ਤੁਸੀਂ ਵੀਡੀਓ ਵੀ ਦੇਖ ਲਓ ਧਿਆਨ ਨਾਲ ਇਸ ਦੇ ਵਿੱਚ ਇਹ ਥਾਰ ਵਾਲੀ ਕੁੜੀ ਦੀ ਵੀਡੀਓ ਵੀ ਲਗਾਈ ਹੈ ਵਾਕਿਆ ਜਿਹੜੀ ਪੋਸਟ ਕਰੀ ਹੈ ਇਸ ਪੋਸਟ ਦੇ ਵਿੱਚ ਪੁਲਿਸ ਵਾਲੇ ਥਾਰ ਵਾਲੀ ਨੂੰ ਕੋਰਟ ਦੇ ਵਿੱਚ ਜਦੋਂ ਪੇਸ਼ ਕਰਨ ਗਏ ਸੀ ਉਸ ਤੋਂ ਮੈਂ ਇੱਕ ਵੀਡੀਓ ਕਲਿੱਪ ਵੀ ਲਾਈ ਹੈ। ਉਹ ਕੰਮਾਂ ਨੂੰ ਪਾਏ ਹੋਇਆ। ਇੱਕ ਤਾਂ ਨਸ਼ਾ ਵਿਰੁੱਧ ਤੇ ਇੱਕ ਸਿੱਖਿਆ ਕ੍ਰਾਂਤੀ ਵਾਸਤੇ। ਔਰ ਹਰ ਰੋਜ਼ ਬਲਡੋਜ਼ਰ ਚੱਲ ਰਹੇ ਨੇ। ਅਸਕਰ ਜਿਹੜੇ ਨੇ ਉਹ ਫੜੇ ਜਾ ਰਹੇ ਨੇ। ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ ਨੇ। ਔਰ ਇਹ ਵੀ ਨਹੀਂ ਹੈਗਾ ਕੋਈ ਕੋਈ ਪੁਲਿਸ ਵਾਲਾ ਫੜਿਆ ਗਿਆ ਵਿੱਚੋਂ ਵੀ ਇਹਨੂੰ ਤਾਂ ਥੋੜਾ ਜਿਹਾ ਮਾਫ਼ ਹੀ ਕਰ ਦਿਓ। ਜਲਾ ਆਪਣਾ ਸਟੇਟਮੈਂਟ ਨਾ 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 ਬਲਡੋਜ਼ਰ ਉਹਦੇ ਵੀ ਚੱਲੂਗਾ। ਚਲੋ ਦੇਖੋ ਬਾਹਰ ਕਰੋ। ਬਲਡੋజర్ ਆ ਰਿਹਾ ਜੀ ਯਾਨੀ ਕਿ ਸਿੱਧਾ ਸਿੱਧਾ ਇਸ਼ਾਰਾ ਕਰ ਦਿੱਤਾ ਭਗਵੰਤ ਮਾਨ ਨੇ ਕਿ ਕੁਝ ਦੇਰ ਜ਼ਰੂਰ ਹੋ ਸਕਦੀ ਹੈ ਪਰ ਬਲਡੋజర్ ਹੈ ਜਿਹੜਾ ਉਸ ਦਾ ਮੂੰਹ ਕਰੋੜਾਂ ਦੀ ਉਸ ਕੋਠੀ ਵੱਲ ਕਰਤਾ ਅਗਰ ਜਾਂਚ ਦੇ ਵਿੱਚ ਕੁਝ ਗਲਤ ਪਾਇਆ ਗਿਆ ਤਾਂ ਬਲਡੋజర్ ਜ਼ਰੂਰ ਬੁਹਾ ਖੜਕਾਵੇਗਾ ਥਾਰ ਵਾਲੀ ਕੁੜੀ ਦੀ ਬਣਾਈ ਕੋਠੀ ਦਾ ਬਹੁਤ ਸਾਰੇ ਲੋਕਾਂ ਨੇ ਕਮੈਂਟਾਂ ਦੇ ਵਿੱਚ ਵੀ ਮੰਗ ਕਰੀ ਜਿਵੇਂ ਕਿ ਆ ਬਾਈ ਹੈ ਕੇ ਇਸ ਨੇ ਲਿਖਿਆ ਕਿ ਭਗਵੰਤ ਮਾਨ ਸਾਹਿਬ ਥਾਰ ਵਾਲੀ ਬੀਬੀ ਦਾ ਕੀ ਬਣਿਆ ਲੋਕ ਉਡੀਕ ਰਹੇ ਨੇ ਉਹਦੇ ਘਰ ਤੇ ਬਲਡੋజర్ ਐਕਸ਼ਨ ਨੂੰ ਅੱਜ ਇੱਕ ਹੋਰ ਲੈਂਸ ਇਨਸਪੈਕਟਰ 7 ਕਰੋੜ ਦੀ ਰਿਵਨ ਸਮੇਤ ਹੁਣ ਦਿਖਾਉਣ ਦੀ ਵਾਰੀ ਹੈ ਵੀ ਕਾਨੂੰਨ ਸਭ ਲਈ ਇੱਕ ਹੈ ਕਰ ਹਰੇਕ ਨਸ਼ਾ ਤਸਕਰ ਦਾ ਟਊਗਾ ਜਾਣ ਕੇ ਇੱਥੇ ਸਵਾਲ ਕਰਿਆ ਬਾਈ ਹੋਰਾਂ ਨੇ ਭਗਵੰਤ ਜੀ ਸਾਹਿਬ ਤੋਂ ਜਿਹੜੇ ਕਮੈਂਟ ਨੇ ਰੀਡ ਵੀ ਕਰੇ ਹੋਣਗੇ ਸ਼ਾਇਦ ਭਗਵੰਤ ਜੀ ਸਾਹਿਬ ਨੇ ਤਾਂ ਮਿੱਤਰੋ ਜਲਦ ਹੀ ਉਮੀਦ ਹੈ ਜਿਹੜੀ ਕਿ ਲੋਕਾਂ ਨੂੰ ਉਡੀਕ ਸੀ ਕਿ ਅਗਰ ਕੋਠੀ ਹੈ ਜਿਹੜੀ ਕੁੜੀ ਨੇ ਮਿਹਨਤ ਨਾਲ ਬਣਾਈ ਹੈ ਤਾਂ ਉਸ ਨੂੰ ਕੁਝ ਨਹੀਂ ਹੋਣਾ ਚਾਹੀਦਾ ਪਰ ਅਗਰ ਇਸ ਦੇ ਵਿੱਚ 2 ਨੰਬਰ ਦੀ ਕਮਾਈ ਹੈ ਤਾਂ ਐਕਸ਼ਨ ਜ਼ਰੂਰ ਹੋਣਾ ਚਾਹੀਦਾ ਕਰੋੜਾਂ ਰੁਪਈਆ ਦੀ ਕੋਠੀ ਦੇ ਉੱਪਰ ਹੁਣ ਭਗਵੰਤ ਮਾਨ ਨੇ ਕੁਝ ਘੰਟੇ ਪਹਿਲਾਂ ਪੋਸਟ ਪਾਤੀ ਹੈ ਦਿਖਾਤਾ ਕਿ ਉਹਨਾਂ ਨੇ ਕੀ ਲਿਖਿਆ ਵੀਡੀਓ ਜਿਹੜੀ ਵਿੱਚ ਲਗਾਈ ਹੈ ਵਾਕਿਆ ਦਾ ਥਾਰ ਵਾਲੀ ਕੁੜੀ ਦੀ ਵੀਡੀਓ ਲਗਾਈ ਹੈ ਉੱਪਰ ਲਿਖਿਆ ਵੀ ਹੈ ਕਿ ਕੋਈ ਵੀ ਹੈ ਚਾਹੇ ਆਮ ਬੰਦਾ ਚਾਹੇ ਕੋਈ ਅਫਸਰ ਹੈ ਬਖਸ਼ਾ ਨਹੀਂ ਜਾਵੇਗਾ ਜਿਹੜਾ ਕਿ 2 ਨੰਬਰ ਵਗੈਰਾ ਦਾ ਕੰਮ ਕਰਦਾ ਤਾਂ ਮਿੱਤਰੋ ਭਗਵੰਤ ਮਾਨ ਜਿਹੜਾ ਬਹੁਤ ਸਖਤ ਹੈ ਇਸ ਚੀਜ਼ ਨੂੰ ਲੈ ਕੇ ਕਿ ਨਸ਼ਾ ਜਿਹੜਾ ਖਤਮ ਕਰਨਾ ਪੰਜਾਬ ਦੇ ਵਿੱਚੋਂ ਇੱਕ ਗੱਲ ਇੱਥੇ ਉਹਨੇ ਹੋਰ ਸਾਫ਼-ਸਾਫ਼ ਕਹਿਤੀ ਹੈ ਕਿ ਜਦੋਂ ਕੋਈ ਆਪਰੇਸ਼ਨ ਚੱਲਦਾ ਹੈ ਤਾਂ ਲੋਕ ਕਹਿੰਦੇ ਨੇ ਕਿ ਥੋੜੇ ਦਿਨ ਤੱਤਾ ਰਹਿੰਦਾ ਕੰਮ ਉਸ ਤੋਂ ਬਾਅਦ ਠੰਡਾ ਹੋ ਜਾਂਦਾ ਇੱਥੇ ਉਹਨਾਂ ਨੇ ਸਾਫ਼ ਕਰਤਾ ਕਿ ਇਹ ਕੰਮ ਤੱਤਾ ਹੀ ਰਹੂਗਾ ਘਟਾਉਣ ਦਾ ਜਿੰਨਾ ਚਿਰ ਇਸ ਜੜ ਨੂੰ ਖਤਮ ਨਹੀਂ ਕਰ ਦਿੰਦੇ ਤਾਂ ਤੁਸੀਂ ਕੀ ਕਹਿਣਾ ਚਾਹੋਗੇ ਕਮੈਂਟਾਂ ਵਿੱਚ ਜਰੂਰ ਦੱਸਿਓ ਕਿਉਂਕਿ ਜਦੋਂ ਕੋਈ ਵਧੀਆ ਕੰਮ ਕਰਦਾ ਤਾਂ ਉਸ ਨੂੰ ਸਰਾਉਣਾ ਵੀ ਚਾਹੀਦਾ ਤਾਂ ਮਿੱਤਰੋ ਵੀਡੀਓ ਨੂੰ ਸੱਜਣਾ ਤੱਕ ਸ਼ੇਅਰ ਕਰ ਦਿਓ ਅਗਰ ਜੱਟ ਬਾਵੇ ਟੈਲੀਵਿਜ਼ਨ ਤੇ ਪਹਿਲੀ ਵਾਰ ਆਇਓ ਬਈ ਸਬਸਕ੍ਰਾਈਬ ਜਰੂਰ ਕਰਕੇ ਜਾਇਓ ਧੰਨਵਾਦ ਰੱਬ ਰੱਖਾ